ਤੇ ਟੋਟਲ ਅਸੀਂ ਚਾਰ ਹਜ਼ਾਰ ਘਰ ਬਣਾਉਣ ਦਾ ਇੱਕ ਅਸੀਂ ਵਾਅਦਾ ਕੀਤਾ ਸੀ ਔਰ ਉਸ ਟਾਈਮ ਦੇ ਪੰਦਰਾਂ ਕਰੋੜ ਰੁਪਏ ਜਿਹੜਾ ਬਜਟ ਸੀ ਪਾਸ ਕੀਤਾ ਗਿਆ ਟਰਸਟ ਵੱਲੋਂ, ਉਹਦੇ ਤਹਿਤ ਹੀ ਜਿਹੜੇ ਮਕਾਨ ਬਣ ਰਹੇ ਨੇ। ਹੁਣ ਡਿਸਟ੍ਰਿਕਟ ਰੋਪੜ ਚ ਅੱਜ ਅਸੀਂ ਆਏ ਹਾਂ, ਹੁਸੈਨਪੁਰ ਆਏ ਹਾਂ। ਇੱਥੇ ਅੱਜ ਮਕਾਨ ਦਾ ਇੱਕ ਦਾ ਉਦਘਾਟਨ ਹੈ, ਉਹਨਾਂ ਦੀ ਚਾਬੀਆਂ ਦੇ ਰਹੇ ਹਾਂ ਉਹਨਾਂ ਨੂੰ। ਟੋਟਲ ਹੁਣ ਤੱਕ ਰੋਪੜ ਦੇ ਵਿੱਚ ਕੋਈ ਲਾਗੇ ਛਾਗੇ ਅੱਠ ਮਕਾਨ ਆਲਰੇਡੀ ਪਹਿਲਾਂ ਬਣਾ ਕੇ ਦੇ ਚੁੱਕੇ ਹਾਂ। ਪੰਜ ਮਕਾਨ ਸਾਡੇ ਹੋਰ ਕੰਪਲੀਟ ਨੇ, ਜਿਨ੍ਹਾਂ ਦੀਆਂ ਅੱਜ ਜਿਹੜੀ ਅਸੀਂ ਉਹਨਾਂ ਨੂੰ ਕੰਪਲੀਸ਼ਨ ਹੋ ਚੁੱਕੀ ਹੈ, ਅੱਜ ਉਹਨਾਂ ਦੀ ਚਾਬੀਆਂ ਦੇ ਰਹੇ ਹਾਂ। ਔਰ ਛੇ ਮਕਾਨ ਜਿਹੜੇ ਅੱਗੇ ਹੋਰ ਨੇ, ਉਹ ਆਲਰੇਡੀ ਅੰਡਰ ਕੰਸਟਰਕਸ਼ਨ ਹੈਗੇ ਨੇ, ਜਿਹੜੇ ਬਹੁਤ ਜਲਦੀ ਬਣ ਜਾਣਗੇ। ਇਸ ਤੋਂ ਇਲਾਵਾ ਤਕਰੀਬਨ ਜੱਗੀ ਸਾਹਿਬ ਨੇ ਦੱਸਿਆ ਸੀ ਕੋਈ ਤਕਰੀਬਨ ਚੌਵੀ ਪੱਚੀ ਐਪਲੀਕੇਸ਼ਨਾਂ ਹੋਰ ਜਿਹੜੀਆਂ ਆਈਆਂ ਹੋਈਆਂ ਨੇ। ਉਹ ਸਾਡਾ ਪ੍ਰੋਸੀਜਰ ਹੈ ਨਵਾਂ, ਕਿਉਂਕਿ ਸਾਡੇ ਕੋਲ ਹੁਣ ਤੱਕ ਤਕਰੀਬਨ ਛੱਬੀ ਸੌ ਦੇ ਕਰੀਬ, ਛੱਬੀ ਸਤਾਈ ਸੌ ਦੇ ਕਰੀਬ ਸਾਡੇ ਕੋਲ ਐਪਲੀਕੇਸ਼ਨ ਆਈ ਹੋਈ ਸਾਰੇ ਪੰਜਾਬ ਦੀ ਔਰ ਅੱਠ ਸਾਢੇ ਅੱਠ ਸੌ ਘਰ ਆਲਰੇਡੀ ਬਣ ਚੁੱਕਿਆ ਹੋਇਆ। ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਡੇ ਕਮੇਟੀ ਪਾਸ ਕਰੀ ਜਾ ਰਹੀ ਹੈ, ਫੰਡ ਅਸੀਂ ਪਹਿਲਾਂ ਕਰ ਦਿੰਦੇ ਹਾਂ, ਪਾਸ ਕਰ ਦਿੰਦੇ ਹਾਂ ਵੀ ਕਿਸ ਘਰ ਨੂੰ ਜਿਹੜੀ ਪੂਰਾ ਅ, ਨਿਰੀਖਣ ਹੋ ਕੇ ਆਂਦਾ ਸਾਡੇ ਕੋਲ, ਉਦੋਂ ਫਿਰ ਫੰਡ ਅਸੀਂ ਪਾਸ ਕਰ ਦਿੰਦੇ ਹਾਂ। ਉਸ ਤੋਂ ਬਾਅਦ ਆਹਿਸਤਾ ਆਹਿਸਤਾ ਜਿਹੜਾ ਮਟੀਰੀਅਲ ਲਿਆ ਕੇ ਤੇ ਉਹ ਮਕਾਨ ਜਿਹੜੇ ਫਿਰ ਸਾਡੇ ਡਿਸਟ੍ਰਿਕਟ ਦੀ ਜਿਹੜੀ ਸਾਡੀ ਟੀਮ ਹੁੰਦੀ ਹੈ, ਚਾਹੇ ਪੰਜਾਬ ਦੀ ਕੋਈ ਵੀ ਡਿਸਟ੍ਰਿਕਟ ਹੋਵੇ, ਜਿਸ ਤਰ੍ਹਾਂ ਰੋਪੜ ਜੱਗੀ ਸਾਹਿਬ ਕਰ ਰਹੇ ਨੇ, ਸੋ ਉਹਨਾਂ ਦੀ ਨਿਗਰਾਨੀ ਦੇ ਹੇਠ ਜਿਹੜੇ ਘਰ ਉਹ ਸਾਰੇ ਬਣ ਜਾਂਦੇ ਨੇ, ਨਾਲ ਦੀ ਨਾਲ ਪੇਮੈਂਟਾਂ ਜਿਹੜੀਆਂ ਰਿਲੀਜ਼ ਹੁੰਦੀਆਂ ਨੇ। ਸੋ ਲੋੜ ਮੁਤਾਬਕ ਜਿਹੜਾ ਹੈਗਾ ਉਹ ਸਾਡਾ ਬਜਟ ਹੁੰਦਾ ਕਿ ਇੱਕ ਲੱਖ ਰੁਪਏ ਤੋਂ ਲੈ ਕੇ ਪੰਜ ਲੱਖ ਤੱਕ ਅਸੀਂ ਜਿਹੜਾ ਉਹ ਇੱਕ ਘਰ ਨੂੰ ਦਿੰਦੇ ਹਾਂ, ਕਿਉਂਕਿ ਅਸੀਂ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਦੇ ਨਹੀਂ ਸਕਦੇ, ਕਿਉਂਕਿ ਇੰਨੇ ਚਾਰ ਹਜ਼ਾਰ ਘਰ ਬਣਨਾ ਤੇ ਫੰਡ ਤਾਂ ਸਾਡੇ ਕੋਲ ਲਿਮਟਿਡ ਹੀ ਹੈਗੇ ਆ। ਔਰ ਦੂਜਾ ਅਸੀਂ ਕਲੈਕਸ਼ਨ ਨਹੀਂ ਕਰਦੇ ਕਿਤੋਂ। ਸਾਡਾ ਜੋ ਵੀ ਜਿਹੜੇ ਫੰਡ ਹੈਗੇ ਨੇ, ਉਹ ਸਰਬੱਤ ਦੇ ਭਲਾ ਚੈਰੀਟੇਬਲ ਟਰੱਸਟ ਤੇ ਸਾਡਾ ਇੰਡੀਵਿਜੂਅਲ ਮੇਰੇ ਆਪਣੇ ਫੰਡ ਨੇ ਸਾਰੇ। ਅਸੀਂ ਇੱਕ ਵੀ ਰੁਪਿਆ ਕਿਤੋਂ ਲੈਂਦੇ ਨਹੀਂ, ਕਿਸੇ ਕੋਲ ਡੋਨੇਸ਼ਨ ਨਹੀਂ ਲੈਂਦੇ। ਸੋ ਇਸ ਹਿਸਾਬ ਨਾਲ ਲੋੜ ਹੁੰਦੀ ਸਾਡੀ ਇਹ ਹੁੰਦੀ ਕੋਸ਼ਿਸ਼ ਕਿ ਜਿੰਨਾ ਪੈਸਾ ਅਸੀਂ ਖਰਚ ਰਹੇ ਹਾਂ, ਉਹ ਵੱਧ ਤੋਂ ਵੱਧ ਬੰਦਿਆਂ ਨੂੰ ਜਿਹੜਾ ਉਹ ਮਿਲ ਸਕੇ, ਅਸੀਂ ਵੰਡ ਕੇ ਦੇ ਸਕੀਏ। ਕਿਸੇ ਦੀ ਛੱਤ ਪਾ ਦਿੱਤੀ, ਕਿਸੇ ਦੇ ਪਲਸਤਰ ਕਰਤੇ, ਕਿਸੇ ਦੇ ਫਰਸ਼ ਪਾਤੇ, ਜਾਂ ਦੇ ਘਰ ਬਣਨ ਦੇ ਘਰ ਬਣਾਤੇ ਜਾਂਦੇ। ਇਸ ਤਰੀਕੇ ਨਾਲ ਸਾਰਾ ਸਾਡਾ
ਨਿਰੀਖਣ ਕਰਨ ਦਾ।